ਭਾਜੀ ਰਾਹੀਂ ਆਉਂਦੇ ਆ, ਇਹਨਾਂ ਨੂੰ ਪੁੱਛਦਾ ਆਂ। ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ।
ਭਾਜੀ, ਆਪਣਾ ਆਹ ਕਿਹੜਾ ਪਿੰਡ ਹੈ ਜੀ?
ਇਹ ਵੀਰੇ ਪੰਨੂਆਂ ਪਿੰਡ ਹੈ।
ਭਾਜੀ, ਆਪਾਂ ਨੇ ਨਾ ਪੋਪਨਿਆਂ ਜਾਣਾ ਜੀ।
ਅੱਛਾ।
ਮੈਨੂੰ 2-2.5 ਘੰਟੇ ਹੋ ਗਏ ਜੀ ਖੱਜਲ ਖੁਆਰ ਹੁੰਦੇ ਨੂੰ, ਕੋਈ ਉੱਧਰ ਨੂੰ ਤੋਰ ਦਿੰਦਾ ਜੀ ਮੈਨੂੰ, ਕੋਈ ਇੱਧਰ ਨੂੰ ਤੋਰ ਦਿੰਦਾ ਜੀ।
ਅੱਛਾ।
ਹੁਣ ਤੁਸੀਂ ਮੈਨੂੰ ਦੱਸੋ ਭਾਜੀ ਆਪਣਾ।
ਤੁਸੀਂ ਏਦਾਂ ਕਰੋ।
ਹਾਂਜੀ।
ਆਹ ਇੱਥੋਂ ਨਾ ਅੱਗੇ, ਹਾਂਜੀ, ਮੇਨ ਰੋਡ ਆ ਜਾਣਾ।
ਹਾਂਜੀ।
ਉਹ ਮੇਨ ਰੋਡ ਤੁਸੀਂ ਸਿੱਧਾ ਫੜ ਲਓ।
ਠੀਕ ਹੈ ਜੀ।
ਉਹ ਸਿੱਧਾ ਮੇਨ ਰੋਡ ਤੁਹਾਨੂੰ ਨਾ ਖਰੜ ਤੱਕ ਲੈ ਕੇ ਜਾਊਗਾ।
ਠੀਕ ਹੈ ਜੀ।
ਖਰੜ ਤੋਂ ਅੱਗੇ ਤੁਸੀਂ ਹੋ ਜਾਣਾ ਮੋਹਾਲੀ।
ਠੀਕ ਹੈ ਜੀ।
ਅੱਗੇ ਮੋਹਾਲੀ ਨੂੰ ਜਾਂਦਾ।
ਠੀਕ ਹੈ ਜੀ।
ਮੋਹਾਲੀ ਤੋਂ ਤੁਸੀਂ ਵਾਪਸ ਲਾਂਡਰਾਂ ਨੂੰ ਆ ਜਾਣਾ।
ਠੀਕ ਹੈ ਜੀ।
ਲਾਂਡਰਾਂ ਕਿਸੇ ਨੂੰ ਵੀ ਪੁੱਛ ਲਿਓ।
ਠੀਕ ਹੈ।
ਉੱਥੇ ਤੁਹਾਨੂੰ ਅਗਲਾ ਦੱਸ ਦੂਗਾ ਵੀ ਪੋਪਨਿਆਂ ਦਾ ਰਸਤਾ ਕਿਹੜਾ।
ਠੀਕ ਹੈ ਭਾਜੀ।
ਠੀਕ ਹੈ ਜੀ।
ਠੀਕ ਹੈ ਜੀ, ਧੰਨਵਾਦ ਭਾਜੀ।
ਕੋਈ ਗੱਲ ਨਹੀਂ, ਚਲੋ। ਹਾਂ।
ਵਾਹਿਗੁਰੂ।
ਹਾਂਜੀ।
ਤੁਸੀਂ ਇਹ ਕੀ ਕੀਤਾ?
ਕੀ ਹੋ ਗਿਆ?
ਤੁਸੀਂ ਗੁਰਮੁਖਾਂ ਨੂੰ ਗਲਤ ਰਸਤੇ ਤੇ ਤੋਰਤਾ। ਉਹ ਤਾਂ ਪਹਿਲਾਂ ਹੀ ਸਵੇਰ ਦਾ ਵਿਚਾਰਾ ਘੁੰਮ ਘੁੰਮ ਕੇ ਘੁੰਮਣ ਘੇਰੀ ਵਿੱਚ ਫਸਿਆ ਹੋਇਆ ਹੈ।
ਹਾਂ, ਮੈਨੂੰ ਪਤਾ ਹੈ ਵੀ ਉਹਨੂੰ ਮੈਂ ਗਲਤ ਰਸਤੇ ਤੋਰਤਾ।
ਹਾਂਜੀ।
ਇਸ ਚੀਜ਼ ਦਾ ਵੈਸੇ ਮੈਨੂੰ ਨਾ ਪਛਤਾਵਾ ਵੀ ਹੈਗਾ।
ਹਾਂਜੀ।
ਮੈਨੂੰ ਇਹ ਪਤਾ ਵੀ ਮੈਂ ਗਲਤੀ ਕਰ ਦਿੱਤੀ, ਮੈਂ ਮੰਨਦਾ ਵੀ ਮੈਂ ਗਲਤੀ ਕਰ ਦਿੱਤੀ।
ਹਾਂਜੀ।
ਇੱਕ ਚੀਜ਼ ਵੈਸੇ ਸਾਨੂੰ ਇਹ ਸਮਝ ਲੈਣੀ ਚਾਹੀਦੀ ਹੈ।
ਹਾਂਜੀ।
ਵੀ ਜੇ ਤਾਂ ਸਾਨੂੰ ਰਸਤੇ ਦਾ ਪਤਾ ਹੈ, ਸਹੀ ਰਸਤੇ ਦਾ, ਫਿਰ ਤਾਂ ਅਸੀਂ ਉਸ ਬੰਦੇ ਨੂੰ ਸਹੀ ਰਸਤੇ ਤੇ ਤੋਰੀਏ।
ਹਾਂਜੀ। ਹਾਂਜੀ।
ਜੇ ਸਾਨੂੰ ਰਸਤੇ ਦਾ ਨਹੀਂ ਪਤਾ ਨਾ, ਫਿਰ ਅਸੀਂ ਉਹਦੇ ਕੋਲ ਹੱਥ ਬੰਨ੍ਹ ਕੇ ਨਾ ਉਹਨੂੰ ਕਹੀਏ, "ਭਾਈ ਸਾਹਿਬ, ਮੈਨੂੰ ਮਾਫ਼ ਕਰਿਓ, ਵੀ ਮੈਨੂੰ ਰਸਤੇ ਦਾ ਪਤਾ ਨਹੀਂ, ਤੁਸੀਂ ਕਿਸੇ ਹੋਰ ਨੂੰ ਪੁੱਛ ਲਓ।"
ਹਾਂਜੀ। ਹਾਂਜੀ। ਹਾਂਜੀ।
ਇੱਦਾਂ ਆਪਾਂ ਕਿਸੇ ਨੂੰ ਜੇ ਕਿਸੇ ਮਤਲਬ ਗਲਤ ਰਸਤੇ ਤੇ ਤੋਰ ਦਈਏ, ਗਲਤ ਦਿਸ਼ਾ ਤੇ ਤੋਰ ਦਈਏ, ਕਿਉਂਕਿ ਇਸ ਸੰਸਾਰ ਦੇ ਉੱਤੇ, ਚੱਲਣ ਵਾਸਤੇ ਜੋ ਪਰਮਾਤਮਾ ਨੇ ਸਾਨੂੰ ਆਹ ਸਵਾਸਾਂ ਦਾ ਧਨ ਦਿੱਤਾ, ਤੇ ਜੋ ਇੱਥੇ ਖੇਲਣ ਵਾਸਤੇ ਸਮਾਂ ਦਿੱਤਾ, ਇਹ ਬੜਾ ਸੀਮਤ ਹੈ।
ਹਾਂਜੀ। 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 ਹਾਂਜੀ।
ਕਿਉਂਕਿ ਅਸੀਂ ਕਿਸੇ ਨੂੰ ਗਲਤ ਦਿਸ਼ਾ ਤੇ ਤੋਰ ਕੇ, ਗਲਤ ਮਾਰਗ ਦੇ ਉੱਤੇ ਤੋਰ ਕੇ ਅਸੀਂ ਕਿਸੇ ਦਾ ਧਨ ਤੇ ਸਮਾਂ ਨਾ ਬਰਬਾਦ ਕਰੀਏ, ਹਨਾ?
ਨਸ਼ਟ ਨਾ ਕਰੀਏ ਜੀ।
ਨਸ਼ਟ ਨਾ ਕਰੀਏ ਕਿਸੇ ਦਾ ਸਮਾਂ, ਕਿਉਂਕਿ ਸਮਾਂ ਬੜਾ ਕੀਮਤੀ ਹੈ।
ਕੀਮਤੀ ਹੈ।
ਹੁਣ ਉਹ ਸਵੇਰ ਦਾ ਕੋਈ ਉਹਨੂੰ ਇੱਧਰ ਨੂੰ ਤੋਰ ਦਿੰਦਾ, ਕੋਈ ਉੱਧਰ ਨੂੰ ਤੋਰ ਦਿੰਦਾ।
ਹਾਂਜੀ।
ਉਹਨੇ ਮੇਰੇ ਕੋਲ ਇਹ ਸੋਚਿਆ ਵੀ ਹੋ ਸਕਦਾ ਇਹ ਸਹੀ ਦੱਸਣਗੇ, ਉਹਨੂੰ ਆਪਾਂ ਵੀ ਗਲਤ ਰਸਤੇ ਤੇ ਤੋਰ ਦਿੱਤਾ।
ਹਾਂਜੀ, ਬਿਲਕੁਲ।
ਪਰ ਜੇ ਹੁਣ ਆਪਾਂ ਸੰਸਾਰ ਦੇ ਉੱਤੇ ਵਿਚਰ ਕੇ ਦੇਖੀਏ, ਵੀ ਸੰਸਾਰ ਤੇ ਹੈ ਕੋਈ ਜਿਹੜਾ ਕਿਸੇ ਨੂੰ ਸਿੱਧੀ ਦਿਸ਼ਾ ਦੇ ਸਕੇ?
ਹਾਂਜੀ। ਨਹੀਂ ਜੀ।
ਕੋਈ ਵੀ ਨਹੀਂ ਹੈ ਇਦਾਂ ਦਾ।
ਬਿਲਕੁਲ।
ਹੁਣ ਜਿਹਨੂੰ ਪੁੱਛੋ ਉਹੀ ਦੇਖੋ, ਹਰ ਬੰਦਾ ਗਲਤ ਰਸਤੇ ਤੇ ਤੋਰਦਾ।
ਹਾਂਜੀ।
ਅਕਾਲ ਪੁਰਖ ਪਰਮਾਤਮਾ ਸੱਚ ਨੇ, ਜਿਨ੍ਹਾਂ ਨੂੰ ਜਣਾ ਕੇ ਭੇਜਿਆ ਵੀ ਜਾ ਕੇ ਮੇਰਾ ਭੇਦ ਦਿਓ, ਮੇਰੇ ਬਾਰੇ ਦੱਸੋ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਉਹਨਾਂ ਨੇ ਸਾਨੂੰ ਦੱਸਣਾ ਚਾਹਿਆ ਕਿ ਅਸੀਂ ਸੰਸਾਰੀ ਲੋਕਾਂ ਨੇ ਉਹਨਾਂ ਦੀ ਇੱਕ ਗੱਲ ਨਾ ਸੁਣੀ।
ਗੱਲ ਮੰਨੀ ਨਹੀਂ ਜੀ।
ਅਸੀਂ ਉਹਨਾਂ ਦੀ ਕੋਈ ਗੱਲ ਨਾ ਮੰਨੀ।
ਬਿਲਕੁਲ ਜੀ।
ਹੁਣ ਇੱਥੇ ਹਰ ਬੰਦਾ ਪਰਮਾਤਮਾ ਦੀ ਬਰਾਬਰੀ ਕਰ ਰਿਹਾ।
ਹਾਂਜੀ।
ਆਪਣੇ ਆਪ ਨੂੰ ਰੱਬ ਸਮਝੀ ਬੈਠਾ, ਆਪਣੇ ਆਪ ਨੂੰ ਪਰਮਾਤਮਾ ਸਮਝੀ ਬੈਠਾ, ਵੀ ਮੈਂ ਹੀ ਪਰਮਾਤਮਾ।
ਹਾਂਜੀ। ਹਾਂਜੀ।
ਜਿਵੇਂ ਹੁਣ ਦੇਖੀਏ ਵੀ ਜਿਹੜੇ ਦੁੱਖ ਸੁੱਖ ਨੇ, ਇਹ ਸਾਡੇ ਕਰਮਾਂ ਦੇ ਆਧਾਰ ਤੇ ਪਰਮਾਤਮਾ ਸਾਨੂੰ ਜਿਹੜੇ ਨੇ ਦਿੱਤੇ ਨੇ।
ਹਾਂਜੀ। ਹਾਂਜੀ।
ਹਨਾ? ਹੁਣ ਬੰਦਾ ਕਹਿੰਦਾ ਵੀ ਜਿਹੜਾ ਆਪਣੇ ਆਪ ਨੂੰ ਰੱਬ ਸਮਝੀ ਬੈਠਾ ਵੀ ਲੈ ਤੈਨੂੰ ਦੁੱਖ ਆ, ਮੈਂ ਤਾਂ ਤੇਰਾ ਚੁਟਕੀ 'ਚ ਦੂਰ ਕਰ ਦਿੰਦਾ।
ਹਾਂਜੀ।
ਵੀ ਜੇ ਤੇਰੇ ਸਰੀਰ ਨੂੰ ਕੋਈ ਰੋਗ ਆ, ਤੂੰ ਆਹ ਕੰਮ ਕਰ ਲੈ।
ਹਾਂਜੀ।
ਹਨਾ? ਵੀ ਜੇ ਤੇਰਾ ਕੰਮ ਨਹੀਂ ਚੱਲਦਾ, ਤੂੰ ਆਹ ਕਰ ਲੈ।
ਬਿਲਕੁਲ ਜੀ।
ਮਤਲਬ ਅਸੀਂ ਪਰਮਾਤਮਾ ਦੀ ਬਰਾਬਰੀ ਕਰਨ ਲੱਗ ਗਏ। ਹੁਣ ਸਾਨੂੰ ਮਹਾਰਾਜ ਨੇ ਸਮਝਾਇਆ।
ਹਾਂਜੀ।
ਕਹਿੰਦੇ, "ਦੱਦੈ ਦੋਸ਼ ਨਾ ਦਿਓ ਕਿਸੇ।" ਵੀ ਇਹ ਦੋਸ਼ ਸਾਡੇ ਜਿਹੜੇ ਅਸੀਂ ਕਰਮ ਕੀਤੇ ਹੋਏ ਨੇ, ਉਹਨਾਂ ਦਾ ਇਹ ਸਾਨੂੰ ਫਲ ਮਿਲਦਾ।
ਫਲ ਮਿਲ ਰਿਹਾ।
ਪਰ ਅਸੀਂ ਬੰਦੇ ਨੂੰ ਮਤਲਬ ਕਹਿੰਦੇ ਵੀ ਤੇਰਾ 1 ਮਿੰਟ 'ਚ ਦੂਰ ਕਰ, ਅਸੀਂ ਭਾਵ ਮਤਲਬ ਪਰਮਾਤਮਾ ਦੀ ਬਰਾਬਰੀ ਕਰਨ ਲੱਗ ਗਏ। ਅਸੀਂ ਪਰਮਾਤਮਾ ਦੀ ਬਰਾਬਰੀ ਕਰਨ ਲੱਗ ਗਏ ਤਾਂ ਮਹਾਰਾਜ ਨੇ ਸਾਨੂੰ ਇਹ ਵੀ ਸਮਝਾਇਆ, ਕਹਿੰਦੇ, "ਖਸਮੇ ਕਰੇ ਬਰਾਬਰੀ, ਗੈਰਤ ਅੰਦਰ ਪਾਏ।" ਵੀ ਅਸੀਂ ਉਹ ਅਕਾਲ ਪੁਰਖ ਪਰਮਾਤਮਾ ਦੀ ਬਰਾਬਰੀ ਨਹੀਂ ਕਰ ਸਕਦੇ।
ਹਾਂਜੀ।
ਹਨਾ?
ਹਾਂਜੀ।
ਹੁਣ ਇੱਥੇ ਜਿਹੜਾ ਆਉਂਦਾ ਆਪਣੇ ਆਪ ਨੂੰ ਰੱਬ ਸਮਝੀ ਬੈਠਾ।
ਬੈਠਾ, ਬਿਲਕੁਲ ਜੀ।
ਵੀ ਜਿਹੜਾ ਮੈਂ ਹੀ ਰੱਬ ਹਾਂ, ਮੈਂ ਹੀ ਪਰਮਾਤਮਾ ਨਾ, ਉਹ ਪਰਮਾਤਮਾ ਸੱਚ ਦਾ ਭੇਦ ਦੇਣ ਦੀ ਬਜਾਏ ਹਰ ਬੰਦਾ ਪਰਮਾਤਮਾ ਨਾਲ ਸੱਚ ਨਾਲੋਂ ਤੋੜ ਕੇ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਤੇ ਲੱਗਿਆ ਹੈ।
ਹਾਂਜੀ।
ਹਨਾ? ਹੁਣ ਜੇ ਅਸੀਂ ਦੇਖੀਏ ਵੀ ਜਿਵੇਂ ਆਹ ਸੰਸਾਰ ਦੇ ਵਿੱਚ ਜਿਹੜੇ ਦੁੱਖ ਨੇ, ਸੁੱਖ ਨੇ, ਹਨਾ?
ਹਾਂਜੀ।
ਇਹਨਾਂ ਕਾਰਨਾਂ ਕਰਕੇ ਹੀ ਅਸੀਂ ਜਿਹੜੀਆਂ ਭਟਕਣਾਂ ਦੇ ਵਿੱਚ ਪਏ ਹੋਏ ਹਾਂ।
ਫਸੇ ਹੋਏ ਹਾਂ ਜੀ।
ਫਸੇ ਹੋਏ ਹਾਂ।
ਹਾਂਜੀ।
ਜੇ ਹੁਣ ਦੇਖੀਏ ਸਾਨੂੰ ਸਾਰਿਆਂ ਨਾਲੋਂ ਰੋਗ ਜਿਹੜਾ ਵੱਡਾ ਲੱਗਿਆ ਹੋਇਆ, ਉਹ ਰੋਗ ਲੱਗਿਆ ਜਨਮ ਤੇ ਮਰਨ ਦਾ। ਜਨਮ ਮਰਨ ਦਾ ਸਾਨੂੰ ਰੋਗ ਲੱਗਿਆ ਹੋਇਆ। ਹੁਣ ਮਹਾਰਾਜ ਕਹਿੰਦੇ ਨੇ ਵੀ ਜਨਮ ਮਰਨ ਦਾ ਰੋਗ ਵੀ ਤੇਰਾ ਕੱਟਿਆ ਜਾ ਸਕਦਾ ਹੈ। ਕਿਵੇਂ ਕੱਟਿਆ ਜਾ ਸਕਦਾ ਹੈ? ਹੁਣ ਜਿਵੇਂ ਸਾਨੂੰ ਮਹਾਰਾਜ ਨੇ ਗੁਰਬਾਣੀ ਦੇ ਵਿੱਚ ਸਮਝਾਇਆ, "ਜਨਮ ਮਰਨ ਭਉ ਕਟੀਐ, ਜਨ ਕਾ ਸ਼ਬਦ ਜਪ।"
ਹਾਂਜੀ।
ਇਹਦਾ ਮਤਲਬ ਸਾਨੂੰ ਇਹ ਦੱਸਿਆ ਵੀ ਹਰੀ ਪਰਮਾਤਮਾ ਦਾ ਨਾਮ ਜਪ, ਤੇਰੇ ਆ ਜਨਮ ਮਰਨ ਕੱਟੇ ਜਾਣੇ ਨੇ।
ਜਾਣਗੇ।
ਇਹਦਾ ਮਤਲਬ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਸੱਚ ਦੇ ਮਾਰਗ ਤੇ ਹੀ ਤੋਰਦੀ ਹੈ।
ਤੋਰਦੀ ਹੈ, ਨਾਲ ਜੋੜਦੀ ਹੈ।
ਨਾਲ ਜੋੜਦੀ ਹੈ। ਹੁਣ ਜੇ ਅਸੀਂ ਦੇਖੀਏ ਸਾਰਿਆਂ ਨੂੰ ਚਿੰਤਾ ਰੋਗ ਲੱਗਿਆ ਹੋਇਆ।
ਹਾਂਜੀ, ਬਿਲਕੁਲ।
ਚਿੰਤਾ ਦਾ ਰੋਗ ਲੱਗਿਆ ਹੋਇਆ।
ਹਾਂਜੀ।
ਕੋਈ ਬੰਦਾ ਇਹੋ ਜਿਹਾ ਨਹੀਂ ਜਿਹਨੂੰ ਚਿੰਤਾ ਨਾ ਹੋਵੇ।
ਨਹੀਂ ਹੈਗੀ।
ਹੁਣ ਅਸੀਂ ਇਹ ਚਿੰਤਾ ਨੂੰ ਹਟਾਉਣ ਵਾਸਤੇ ਵੀ ਕਿਸੇ ਕੋਲ ਜਾਂਦੇ ਹਾਂ।
ਹਾਂਜੀ।
ਅਗਲਾ ਕਹਿੰਦਾ ਵੀ ਆ ਪਤਾ ਨਹੀਂ ਬਸ ਕੁਛ ਕਰਕੇ ਦੇ ਦਿਓ, ਮੇਰੀ ਚਿੰਤਾ ਖਤਮ ਹੋ ਜਾਏ। ਹੁਣ ਅਸੀਂ ਡਾਕਟਰ ਕੋਲ ਵੀ ਜਾਂਦੇ ਹਾਂ, ਡਾਕਟਰ ਗੋਲੀ ਤਾਂ ਦੇ ਦਿੰਦਾ, ਰਾਤ ਨੂੰ ਨੀਂਦ ਤਾਂ ਆ ਸਕਦੀ ਹੈ, ਪਰ ਚਿੰਤਾ ਖਤਮ ਨਹੀਂ ਹੋ ਸਕਦੀ।
ਹਾਂਜੀ। ਹੋ ਸਕਦੀ।
ਹੁਣ ਸਾਨੂੰ ਮਹਾਰਾਜ ਨੇ ਸਮਝਾਇਆ ਗੁਰਬਾਣੀ ਜੀ, ਕਹਿੰਦੇ, "ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ।" ਕਹਿੰਦੇ ਵੀ ਜਿਹਨੇ ਤੁਹਾਨੂੰ ਇੱਥੇ ਭੇਜਿਆ ਨਾ, ਜਿਹਨੇ ਆਹ ਪੂਰਾ ਅਖੰਡ ਬ੍ਰਹਮੰਡ ਰਚੇ ਨੇ, ਆਹ ਸ੍ਰਿਸ਼ਟੀ ਰਚੀ ਹੈ, ਕਹਿੰਦੇ ਉਹਨੂੰ ਜ਼ਿਆਦਾ ਚਿੰਤਾ ਤੇਰੀ।
ਹਾਂਜੀ। ਬਿਲਕੁਲ ਜੀ।
ਵੀ ਤੂੰ ਚਿੰਤਾ ਨਾ ਕਰ, ਤੂੰ ਚਿੰਤਨ ਕਰ। ਚਿੰਤਨ ਕਹਿੰਦਾ ਭਾਵ ਉਹਨੂੰ ਯਾਦ ਕਰ।
ਉਹਦਾ ਸਿਮਰਨ ਕਰ।
ਉਹਦਾ ਸਿਮਰਨ ਕਰ।
ਬਿਲਕੁਲ।
ਹੁਣ ਮਹਾਰਾਜ ਨੇ ਸਾਨੂੰ ਸਮਝਾਇਆ ਗੁਰਬਾਣੀ ਦੇ ਵਿੱਚ।
ਹਾਂਜੀ।
ਉਹ ਕਹਿੰਦੇ, "ਹਰ ਸਿਮਰਨ ਤੇ ਮਿਟੀ ਮੇਰੀ ਚਿੰਤਾ।" ਵੀ ਭਾਵ ਮੈਂ ਹਰੀ ਪਰਮਾਤਮਾ ਦਾ, ਅਕਾਲ ਪੁਰਖ ਦਾ ਸਿਮਰਨ ਕੀਤਾ, ਮੇਰੀ ਚਿੰਤਾ ਦੂਰ ਹੋ ਗਈ।
ਹਾਂਜੀ। ਦੂਰ ਹੋ ਗਈ।
ਇਹਦਾ ਮਤਲਬ ਫੇਰ ਸਾਨੂੰ ਸੱਚ ਦੇ ਨਾਲ ਹੀ ਜੋੜ ਦਿੱਤਾ।
ਸੱਚ ਨਾਲ।
ਹੁਣ ਆਪਾਂ ਕਹਿੰਦੇ ਨੇ ਵੀ ਮੈਂ ਬੜਾ ਦੁਖੀ ਹਾਂ, ਮੇਰੀ ਜ਼ਿੰਦਗੀ 'ਚ ਦੁੱਖ ਹੀ ਦੁੱਖ ਹੈ, ਹਨਾ?
ਹਾਂਜੀ। ਦੁੱਖ ਦੁੱਖ। ਹਾਂਜੀ।
ਹੁਣ ਮਹਾਰਾਜ ਨੇ ਸਾਨੂੰ ਸਮਝਾਇਆ, ਕਹਿੰਦੇ ਵੀ ਆਹ ਦੋ ਕੱਪੜੇ ਨੇ, ਇੱਕ ਦੁੱਖ ਦਾ ਤੇ ਇੱਕ ਸੁੱਖ ਦਾ, ਹਨਾ? ਵੀ ਤੂੰ ਏਦਾਂ ਕਰਨਾ ਵੀ ਜਦੋਂ ਤੂੰ ਇੱਥੇ ਆਉਣਾ ਨਾ, ਆਹ ਸੁੱਖ ਦਾ ਜਿਹੜਾ ਕੱਪੜਾ ਇਹ ਪਾ ਲੈਣਾ।
ਹਾਂਜੀ। ਹਾਂਜੀ।
ਪਰ ਹੁਣ ਹੋਇਆ ਕੀ ਹੈ, ਜਦੋਂ ਮਨ ਆਇਆ ਇਹ ਸੰਸਾਰ ਦੇ ਵਿੱਚ ਆ, ਇੱਥੇ ਇਹਨੇ ਆ ਕੇ ਕੀ ਕੀਤਾ ਨਾ, ਮਤਲਬ ਦੁੱਖ ਦਾ ਕੱਪੜਾ ਚੁਣ ਲਿਆ, ਸੁੱਖ ਦਾ ਛੱਡ ਦਿੱਤਾ।
ਸੁੱਖ ਦਾ ਛੱਡ।
ਹੁਣ ਮਹਾਰਾਜ ਨੇ ਸਾਨੂੰ ਸਮਝਾਇਆ ਗੁਰਬਾਣੀ 'ਚ, ਕਹਿੰਦੇ ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਕਹਿੰਦੇ ਵੀ ਇਹ ਦੋ ਕੱਪੜੇ ਨੇ ਜਿਹੜੇ ਤੈਂ ਪਾਉਣੇ ਆ, ਭਾਵੇਂ ਹੁਣ ਤੇਰੀ ਮਰਜ਼ੀ ਆ ਸੁੱਖ ਦਾ ਪਾ ਲਾ ਤੇ ਭਾਵੇਂ ਦੁੱਖ ਦਾ ਪਾ ਲਾ।
ਹਾਂਜੀ।
ਅਸੀਂ ਸਵੇਰੇ ਉੱਠੇ, ਉੱਠ ਕੇ ਅਸੀਂ ਸੁੱਖ ਦੇ ਨੂੰ ਪਰੇ ਛੱਡ ਕੇ ਦੁੱਖ ਦਾ ਕੱਪੜਾ ਪਾ ਲਿਆ।
ਕੱਪੜਾ ਪਾ ਲਿਆ।
ਪਰ ਹੁਣ ਸਾਨੂੰ ਇਹਦਾ ਵੀ ਤੋੜ ਦੱਸ ਦਿੱਤਾ।
ਹਾਂਜੀ।
ਮਹਾਰਾਜ ਨੇ ਸਾਨੂੰ ਸਮਝਾਇਆ ਗੁਰਬਾਣੀ ਦੇ ਵਿੱਚ, ਕਹਿੰਦੇ ਕਬੀਰ ਹਰ ਕਾ ਸਿਮਰਨ ਜੋ ਕਰੇ ਸੋ ਸੁਖੀਆ ਸੰਸਾਰ। ਇਹਦਾ ਮਤਲਬ ਫੇਰ ਸਾਨੂੰ ਸੱਚ ਦੇ ਨਾਲ ਹੀ ਜੋੜ ਦਿੱਤਾ।
ਹਾਂਜੀ।
ਵੀ ਹਰੀ ਪਰਮਾਤਮਾ ਅਕਾਲ ਪੁਰਖ ਦਾ ਜਿਹੜਾ ਬੰਦਾ ਸਿਮਰਨ ਕਰਦਾ ਹੈ, ਉਹ ਤਾਂ ਸਦੀਵੀ ਸੁੱਖ ਪਾ ਲੈਂਦਾ ਹੈ।
ਸੁੱਖ ਪਾ ਲੈਂਦਾ।
ਜਿਵੇਂ ਸਾਨੂੰ ਮਹਾਰਾਜ ਨੇ ਬਚਨ ਕੀਤਾ, ਕਹਿੰਦੇ ਨੇ ਘਰ ਸੁੱਖ ਵਸਿਆ ਬਾਹਰ ਸੁੱਖ ਪਾਇਆ, ਕਹੋ ਨਾਨਕ ਗੁਰ ਮੰਤਰ ਦ੍ਰਿੜਾਇਆ। ਇਹਦਾ ਮਤਲਬ ਫੇਰ ਸਾਨੂੰ ਸੱਚ ਦੇ ਨਾਲ ਜੋੜ ਦਿੱਤਾ।
ਸੱਚ ਦੇ ਨਾਲ ਜੋੜ।
ਹੁਣ ਆਪਾਂ ਜੇ ਦੇਖੀਏ, ਅਗਲਾ ਕਹਿੰਦਾ ਵੀ ਮੇਰਾ ਕੋਈ ਵੀ ਕੰਮ ਨਾ ਸਿਰੇ ਨਹੀਂ ਚੜ੍ਹਦਾ, ਬੜੇ ਵਿਘਨ ਆਉਂਦੇ ਨੇ ਕੰਮਾਂ ਦੇ ਵਿੱਚ, ਹਨਾ?
ਹਾਂਜੀ। ਹਾਂਜੀ।
ਹੁਣ ਮਹਾਰਾਜ ਨੇ ਸਾਨੂੰ ਉਹ ਵੀ ਦੱਸ ਦਿੱਤਾ, ਕਹਿੰਦੇ ਤੇਰੇ ਵਿਘਨ ਹੀ ਦੂਰ ਹੋ ਜਾਣੇ ਨੇ।
ਬਿਲਕੁਲ।
ਸਾਰੇ ਵਿਘਨ ਦੂਰ ਹੋ ਜਾਣੇ ਨੇ।
ਹਾਂਜੀ।
ਹੁਣ ਮਹਾਰਾਜ ਨੇ ਸਾਨੂੰ ਸਮਝਾ ਦਿੱਤਾ, ਕਹਿੰਦੇ ਪ੍ਰਭ ਸਿਮਰਤ ਕਿਛ ਬਿਘਨ ਨਾ ਲਾਗੈ, ਵੀ ਤੂੰ ਹਰੀ ਪਰਮਾਤਮਾ ਦਾ ਸਿਮਰਨ ਕਰ, ਤੈਨੂੰ ਕੋਈ ਵਿਘਨ ਆਉਣਾ ਹੀ ਨਹੀਂ। ਇਹਦਾ ਮਤਲਬ ਫੇਰ ਸਾਨੂੰ ਸੱਚ ਦੇ ਨਾਲ ਹੀ ਜੋੜ ਦਿੱਤਾ।
ਹਾਂਜੀ।
ਹਨਾ? ਫਿਰ ਹੁਣ ਆਪਾਂ ਨੇ ਕਈ ਵਾਰੀ ਭੁਲੇਖਾ ਆਉਂਦਾ ਮਨ ਦੇ ਵਿੱਚ ਵੀ ਸਾਡੇ ਘਰ ਦੇ ਵਿੱਚ ਬਰਕਤ ਨਹੀਂ ਹੁੰਦੀ, ਹਨਾ, ਸਾਡੇ ਘਰ ਦੇ ਵਿੱਚ ਮਤਲਬ ਕੰਮਕਾਰ ਨਹੀਂ ਹੁੰਦਾ, ਸਾਡੇ ਘਰ ਦੇ ਵਿੱਚ ਸਾਡੇ ਪਰਿਵਾਰਾਂ ਦੀ ਆਪਸੀ ਨਹੀਂ ਬਣਦੀ, ਪਤਾ ਨਹੀਂ ਸਾਡੇ ਪੁਰਾਣੇ ਪਿੱਤਰ ਜਿਹੜੇ ਹਨਾ, ਸਾਡੇ ਪੁਰਾਣੇ ਬਜ਼ੁਰਗ, ਉਹ ਪਤਾ ਨਹੀਂ ਸਾਡੇ ਘਰ ਦੇ ਵਿੱਚ ਫੇਰਾ ਪਾਉਂਦੇ ਨੇ, ਹਨਾ।
ਪਾਉਂਦੇ ਨੇ, ਹਾਂਜੀ।
ਹੁਣ ਸਾਨੂੰ ਮਹਾਰਾਜ ਨੇ ਉਹਨਾਂ ਦਾ ਵੀ ਤੋੜ ਦੱਸ ਦਿੱਤਾ।
ਹਾਂਜੀ।
ਕਹਿੰਦੇ ਜਿਸ ਸਿਮਰਤ ਸਭ ਕਿਲਵਿਖ ਨਾਸੇ, ਪਿਤਰੀ ਹੋਏ ਉਧਾਰੋ। ਕਹਿੰਦੇ ਹਰੀ ਪਰਮਾਤਮਾ ਦਾ ਸਿਮਰਨ ਕਰ, ਕਹਿੰਦੇ ਇਹ ਤਾਂ ਤੇਰਾ ਤਾਂ ਕਿਆ ਉਧਾਰ, ਇਹਨੇ ਤੇਰੇ ਆਉਣ ਵਾਲੇ ਪਿਛਲੇ ਪਿੱਤਰਾਂ ਦਾ ਵੀ ਕਹਿੰਦੇ ਉਧਾਰ ਕਰ ਦੇਣਾ। ਇਹਦਾ ਮਤਲਬ ਫੇਰ ਸਾਨੂੰ ਪਰਮਾਤਮਾ ਸੱਚ ਦੇ ਨਾਲ ਜੋੜ ਦਿੱਤਾ।
ਹਾਂਜੀ।
ਮਤਲਬ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਸੱਚ ਦੇ ਨਾਲ ਹੀ ਜੋੜਦੀ ਹੈ। ਪਰ ਅੱਜ ਅਸੀਂ ਸੱਚ ਨਾਲੋਂ ਟੁੱਟ ਕੇ ਦੂਜਿਆਂ ਦੇ ਨਾਲ ਜੁੜ ਰਹੇ ਹਾਂ। ਹਰ ਬੰਦਾ, ਜਿਵੇਂ ਹੁਣ ਆਹ ਗੁਰਮੁਖ ਪਿਆਰੇ ਨੇ ਆਪਾਂ ਨੂੰ ਪੁੱਛਿਆ ਰਸਤਾ ਨਾ, ਇਹਨੂੰ ਆਪਾਂ ਵੀ ਗਲਤ ਤੋਰ ਦਿੱਤਾ।
ਗਲਤ ਤੋਰਤਾ।
ਹੁਣ ਕਿਤੇ ਮਹਾਰਾਜ ਇਹ ਤਾਂ ਮਾਰਗ ਕਿਤੇ ਨਾ ਕਿਤੇ ਜੇ ਹੁਣ ਇਹਨੂੰ ਕੋਈ ਬੰਦਾ ਮਿਲ ਗਿਆ, ਇਹ ਉਹਦੇ ਮਾਰਗ ਜੇ ਕਿਸੇ ਨੇ ਦੱਸਤਾ ਸਹੀ, ਭੂਲੇ ਮਾਰਗੁ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ।
ਹਾਂਜੀ। ਹਾਂਜੀ।
ਜੇ ਕੋਈ ਗੁਰੂ ਦਾ ਪਿਆਰਾ ਇਹਨੂੰ ਮਿਲ ਗਿਆ, ਆਹ ਤਾਂ ਮਾਰਗ ਇਹ ਤੈਅ ਕਰ ਲੂਗਾ, ਕਿਤੇ ਨਾ ਕਿਤੇ ਹੁਣ ਨਹੀਂ ਘੰਟੇ ਬਾਅਦ ਚਲੇ ਜਾਊਗਾ।
ਹਾਂਜੀ।
ਪਰ ਜਿਹੜੇ ਮਾਰਗ ਤੇ ਸਾਨੂੰ ਅਕਾਲ ਪੁਰਖ ਪਰਮਾਤਮਾ ਨੇ ਤੋਰਿਆ ਹੋਇਆ, ਜੇ ਕਿਤੇ ਇਸ ਮਾਰਗ ਤੋਂ ਸਾਨੂੰ ਕਿਸੇ ਨੇ ਗਲਤ ਦਿਸ਼ਾ ਦੇ ਉੱਤੇ ਪਾ ਦਿੱਤਾ, ਫਿਰ ਅਸੀਂ ਕਦੇ ਵੀ ਪਰਮਾਤਮਾ ਦੇ ਨਾਲ ਮਿਲਾਪ ਨਹੀਂ ਕਰ ਸਕਦੇ, ਉਹ ਤਾਂ ਅਕਾਲ ਪੁਰਖ ਪਰਮਾਤਮਾ ਹੀ ਹੈ।
ਮੁਕਤੀ ਨਹੀਂ ਮਿਲ ਸਕਦੀ।
ਜੇ ਕਿਤੇ ਕੋਈ ਕਿਰਪਾ ਕਰ ਦੇਵੇ ਹਨਾ, ਕਿਤੇ ਕੋਈ ਗੁਰਮੁਖ ਪਿਆਰਾ ਉਹ ਬਖਸ਼ੀ ਹੋਈ ਰੂਹ ਆ ਜਾਵੇ ਜਿਹੜਾ ਮਾਰਗ ਦਿਖਾ ਦੇਵੇ। ਹੁਣ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਸੱਚ ਦੇ ਨਾਲ ਜੋੜਦੀ ਹੈ। ਇਹਦਾ ਮਤਲਬ ਇਹ ਹੈ ਵੀ ਸਾਰੀਆਂ ਹੀ ਪਾਵਰਾਂ ਸਿਮਰਨ ਦੇ ਅਧੀਨ ਕਰ ਦਿੱਤੀਆਂ। ਹੁਣ ਚਿੰਤਾ ਤਾਂ ਉਹਨੂੰ ਹੈ ਜਿਹਨੇ ਐਡੀ ਬੜੀ ਸ੍ਰਿਸ਼ਟੀ ਸਾਜੀ, ਅਸੀਂ ਐਵੇਂ ਚਿੰਤਾ ਕਰੀ ਜਾਂਦੇ। ਆਪਾਂ ਹੁਣ ਚਿੰਤਾ ਨਾ ਕਰੀਏ, ਉਹਦੇ ਨਾਮ ਦਾ ਚਿੰਤਨ ਕਰੀਏ ਹਨਾ। ਸੋ ਆਓ ਆਪਾਂ ਫਿਰ ਚਿੰਤਨ ਕਰ ਲੈਂਦੇ ਹਾਂ। ਵਾਹਿਗੁਰੂ ਵਾਹ।